ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਜਰਸੀ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਤੇ ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ, ਸਹਿਣਾ ਪਿੰਡ ਵੀ ਨੇੜੇ ਰਹਿ ਜਾਂਦਾ ਤੇ ਭਾਈ ਰੂਪਾ ਵੀ ਨੇੜੇ ਰਹਿ ਜਾਂਦਾ। ਬਾਈ ਜੀ, ਮੋਬਾਈਲ ਨੰਬਰ ਬੋਲਿਓ।
94654।
94654।
22847।
22847, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲਦਾ ਡਾਕਟਰ ਕੰਮ ਆਪਣਾ।
ਠੀਕ ਆ।
ਹਾਂ, ਬਹੁਤ ਵਧੀਆ ਕੰਮ ਚੱਲੀ ਜਾਂਦਾ।
ਹਾਂ। ਤਿੰਨੇ ਡਾਇਮੰਡ ਪੀਸ ਆ ਨਾ?
ਇਹ ਡਾਇਮੰਡ ਪੀਸ ਫਿਰ ਜਰਸੀ ਦੀ ਮੰਗ ਸੀ ਡਾਕਟਰ। ਚੱਲ ਮੈਂ ਕਿਹਾ ਪਕਰਾਂ ਫਿਰ ਜਰਸੀ ਦੇ ਹੀ ਉਹ ਕਰਦੇ ਆ।
ਸਹੀ ਆ।
ਹਾਂ, ਐਤਕੀ ਫਿਰ ਕੱਲੀਆਂ ਜਰਸੀਆਂ ਲਿਆਂਦੀਆਂ।
ਬਾਕੀ ਹੁਣ ਮੌਸਮ ਇਹਨਾਂ ਦਾ ਆ ਰਿਹਾ ਨਾ, ਹਨਾ, ਗਰਮੀ ਘੱਟ ਮੰਨਣੀ ਆ, ਫੈਟ ਫੂਡ ਚੰਗੀ ਹੋ, ਵੱਧ ਚੱਲਦੀਆਂ ਹਨਾ।
ਹਾਂ, ਉਹ ਗਰਮੀ ਦੇ ਹਿਸਾਬ ਨਾਲ ਇਹ ਵੱਧ ਚੱਲਦੀਆਂ। ਹਾਂ, ਬਾਕੀ ਗਰਮੀ ਗੁਰਮੀ ਨਹੀਂ ਮੰਨਦੀਆਂ। ਬਾਕੀ ਬੱਚੇ ਨਜਾਇਜ਼ ਚੰਗੇ ਆ।
ਨਜਾਇਜ਼ ਚੰਗਾ ਹਨਾ, ਕਿਆ ਬਾਤ ਆ।
ਹਾਂ, ਦੇਖ ਲੈ ਬੱਚਾ। ਹਾਂ, ਜਿਆਦੇ ਟੋਏ ਟਾਏ ਮੱਥੇ ਚਾਰ ਚਾਰ ਹੀ ਥਣ।
ਇਧਰੋਂ ਸ਼ੁਰੂ ਕਰਦੇ ਆ।
ਹਾਂ, ਬਹੁਤ ਚੰਗੇ ਬੱਚੇ ਡਾਕਟਰ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਇਹਦੀ ਡਾਕਟਰ 9 ਕੁ ਮਹੀਨਿਆਂ ਦੀ ਉਮਰ ਹੈ।
ਓਕੇ ਬਾਈ, ਤੇ ਟੀਕੇ ਦਾ ਆਪਾਂ ਦੱਸਣਾ ਕੋਈ ਨਹੀਂ ਨਾ।
ਹਾਂ, ਟੀਕੇ ਦਾ ਕੁਛ ਨਹੀਂ ਦੱਸਣਾ, ਸੇਵਾ ਦਾ।
ਠੀਕ ਆ।
ਦੁੱਧ ਵੀ ਸਾਨੂੰ ਅਗਲੇ ਨੇ ਇਹਦਾ 26 ਲੀਟਰ ਕਿਹਾ ਦੀ ਮਾਂ ਦਾ, ਤੇ ਗਾਹਾਂ ਸੇਵਾ ਦਾ। ਬਾਕੀ ਝੋਲਾਂ ਝਾਲਾਂ ਬਹੁਤ ਚੰਗਾ, ਦੰਦੋਂ ਖੀਰੀ ਆ।
ਸਹੀ ਗੱਲ ਆ। ਦੰਦੋਂ ਖੀਰੀ ਆ।
ਹਾਂ, ਬਹੁਤ ਵਧੀਆ ਬੱਚਾ।
ਫੇਸ ਦੇਖੀ ਬਾਈ, ਫੇਸ ਬੜਾ ਪਿਆਰਾ, ਬੋਦੀ ਬੜੀ ਚੰਗੀ ਆ, ਟੋਆ ਟੂਆ ਪੂਰਾ ਚੰਗਾ।
ਮੈਂ ਕਿਹਾ ਡਾਕਟਰ ਇੱਕ ਨੰਬਰ ਬੱਚਾ ਯਾਰ। ਹਾਂ, ਦੰਦ ਚੈੱਕ ਕਰਾ ਦੇ ਇਹਦੇ ਮੜੇ ਜੇ।
ਲੈ ਦੰਦ ਚੈੱਕ ਕਰ, ਜਮਾ ਖੀਰੀ ਆ ਨਾ, ਕਿਆ ਬਾਤ।
ਲੈ ਖੀਰੀ ਆ, ਬੱਚਾ ਹੀ ਆ 9 ਮਹੀਨਿਆਂ ਦਾ।
ਬਿਊਟੀ ਬਹੁਤ ਆ ਨਾ ਬੱਚੇ ਤੇ, ਕਲਰ ਕੁਲਰ ਬੜਾ ਚੰਗਾ।
ਹਾਂ, ਜ਼ਿਆਦਾ ਚੰਗਾ ਬੱਚਾ ਡਾਕਟਰ।
ਥਣ ਦਿਖਾ ਦੇ ਬਾਈ, ਚਾਰ ਹੀ ਆ ਥਣ, ਨੇੜ ਤੋਂ ਚੈੱਕ ਕਰਵਾਨੇ, ਚਾਰ ਹੀ ਥਣ
ਹਾਂ, ਫੜੀ ਮੂੰਹ ਨੂੰ। ਬਾਹਲਾ ਵਧੀਆ ਬੱਚਾ ਡਾਕਟਰ, ਪਾਇਆ ਹੋਇਆ ਬੱਚਾ ਬਹੁਤ ਆ।
ਲੈ ਲੈ ਚਾਰ ਹੀ ਥਣ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਬਾਕੀ ਝੋਲੀ ਦੇਖ ਯਾਰ ਕਿੰਨੀ ਚੰਗੀ ਆ, ਦੇਖੀ ਬੜਾ ਵਾਲੀ ਚਾਰ ਚਾਰ ਬੱਚੀ ਵੀ ਨੀ ਭੋਰਾ ਲੈ, ਪੂਰੇ ਚੰਗੇ ਥਣ ਲੈ।
ਕਿਆ ਬਾਤ ਆ ਯਾਰ। ਪਿੱਛੇ ਤੋਂ ਦੇਖ ਹਨਾ, ਪੁੜਾ ਪੜਾ ਬਹੁਤ ਚੰਗਾ।
ਬਾਕੀ ਦੇਖ ਪਿੱਛੋਂ, ਪਿੱਛੇ ਚੌੜਾ ਦੇਖ ਬੱਚਾ।
ਲੈ ਸਹੀ ਗੱਲ ਆ ਬਾਈ,
ਬਾਕੀ ਖੜਨੀ ਖੁੜਨੀ ਵੀ ਡਾਕਟਰ ਇੱਕ ਨੰਬਰ ਹੀ ਆ।
ਇੱਕ ਨੰਬਰ ਹੀ ਆ। ਤੋਰ ਦੇ ਬਾਈ ਮਾੜੀ।
ਹਾਂ, ਬਾਕੀ ਪ੍ਰਿੰਟ ਦੇਖ ਤੂੰ ਕਿੰਨਾ ਚੰਗਾ, ਇੱਕ ਨੰਬਰ ਪ੍ਰਿੰਟ ਆ।
ਪ੍ਰਿੰਟ ਇੱਕ ਨੰਬਰ, ਪੂਰਾ ਬਰੀਡ ਚੈੱਕ ਕਰੋ, ਕਮਾਲ ਆ ਬਾਈ, ਕਿਆ ਬਾਤ ਆ।
ਜਿਆਦੇ ਚੰਗਾ ਬੱਚਾ ਡਾਕਟਰ, ਕੱਦ ਪੂਰਾ ਵਧੀਆ ਡਾਕਟਰ, ਪਾਇਆ ਵਾ ਬਹੁਤਾ ਦੇਖ ਬੱਚਾ।
ਉਮਰ ਦੇ ਹਿਸਾਬ ਨਾਲ ਕੱਦ ਵੀ ਠੀਕ ਆ ਯਾਰ ਹਨਾ। ਸਹੀ ਗੱਲ ਆ, ਚਮਕ ਫੁੱਲ ਆ ਹਨਾ।
ਬਾਕੀ ਚਮਕ ਦੇਖ ਲੈ ਬੱਚੇ ਦੀ ਕਿੰਨੀ ਆ। ਹਾਂ, ਇੱਕ ਨੰਬਰ ਦਾ ਪੂਰੀ ਬਰੀਡ ਦਾ ਬੱਚਾ ਯਾਰ ਇਹ।
ਸਹੀ ਗੱਲ ਆ ਬਾਈ, ਬਰੀਡ ਬਹੁਤ ਆ ਬੱਚੇ ਤੇ।
ਹਾਂ, ਬਾਕੀ
ਚਾਰ ਥਣ, ਦੰਦੋਂ ਖੀਰੀ,
ਮੌਕੇ ਤੱਕ ਗਾਰੰਟੀ ਆਪਣੀ।
ਮੌਕੇ ਤੱਕ ਦੀ ਬਾਈ।
ਅੱਗੇ ਵੀ ਆਪਾਂ ਗਾਰੰਟੀ ਲੈਨੇ, ਹੁਣ ਵੀ ਆਪਣੀ ਤਿੰਨੇ ਬੱਚਿਆਂ ਦੀ ਮੌਕਾ ਹੋਵੇ ਆਪਣਾ ਹੈਗਾ ਬੱਚਾ।
ਫੇਸ ਦੇਖ।
ਹਾਂ ਹਾਂ, ਇੱਕ ਨੰਬਰ ਆ ਡਾਕਟਰ ਦੇ।
ਛੋਟਾ ਕੰਨ ਬਾਈ, ਫੁੱਲ ਬਰੀਡ ਆ ਬੱਚੇ ਤੇ।
ਜਿਆਦੇ ਡਾਕਟਰ।
ਮੁੱਲ ਕੀ ਆ ਜਾਇਜ਼?
ਮੁੱਲ ਤਾਂ ਡਾਕਟਰ ਆਪਾਂ ਅੱਜ ਇਕੱਠੀਆਂ ਦੀ ਕਰਾਂਗੇ।
ਠੀਕ ਆ, ਤਿੰਨਾਂ ਦਾ ਇਕੱਠੀਆਂ ਦਾ?
ਹਾਂ, ਆਫਰ ਹੀ ਦੇਵਾਂਗੇ।
ਓਕੇ ਬਾਈ।
ਤੇ ਮੈਂ ਇਕੱਠੀਆਂ ਦਾ ਰੇਟ ਹੀ ਕਰ ਦਿਆਂਗੇ, ਕੋਈ ਇਕੱਠੀਆਂ ਲੈ ਜਾਣ ਵਾਲਾ ਬਾਈ ਹੁੰਦਾ। ਤੇ ਕੱਲੀ ਕੱਲੀ ਦੇ ਆਪਾਂ ਫੋਨ ਤੇ ਕਰ ਦਿਆਂਗੇ।
ਸਹੀ ਗੱਲ ਆ।
ਹਾਂ ਹਾਂ।
ਮੁੱਲ ਬਾਈ ਕਹਿੰਦਾ ਕੱਲੀ ਕੱਲੀ ਦਾ ਫੋਨ ਤੇ ਹੋ ਜਾਊਗਾ ਤੇ ਇਕੱਠੀਆਂ ਦੇ ਤਿੰਨਾਂ ਦਾ ਬਾਈ
ਤਿੰਨਾਂ ਦਾ ਇਕੱਠਾ ਆਪਣਾ ਤੂੰ ਐ ਮੰਨ ਵੀ ਤਿੰਨਾਂ ਦਾ 75,000 ਮੁੱਲ ਹੀ ਹੈ।
ਠੀਕ ਆ ਬਾਈ।
ਹਾਂ, ਮਾਣ ਤਾਣ ਕਰ ਦਿਆਂਗੇ।
ਠੀਕ ਆ।
ਹਾਂ, 75,000 ਹੀ ਮੁੱਲ ਕਰਨਾ ਆਪਾਂ ਤਿੰਨੇ ਬੱਸੀਆਂ ਦਾ।
ਲੈ ਚੱਲ ਬਾਈ।
ਭੋਰਾ ਵੀ ਕ੍ਰਾਸ ਪਾਨ ਨਹੀਂ ਬੱਸੀਆਂ 'ਚ, ਭੋਰਾ ਵੀ।
75,000 ਰੁਪਿਆ ਜਮਾ ਜਾਇਜ਼।
ਹਾਂ, ਜਮਾ ਜਾਇਜ਼ ਰੱਖਿਆ। ਐ ਤਾਂ ਡਾਕਟਰ ਮਹੀਨੇ ਨੂੰ ਟੀਕਾ ਲੈ ਲੈਣਾ।
ਸਹੀ ਗੱਲ ਆ ਬਾਈ।
ਹਾਂ, ਮਹੀਨੇ ਤੇ ਟੀਕਾ ਲੈ ਲੈਣਾ ਇਹਨੇ ਬੱਚੇ ਨੇ।
ਲੈ ਲੂ। ਬਾਕੀ ਚੰਗੀ ਆ ਬੱਚੀ ਹਨਾ?
ਪੂਰੀ ਚੰਗੀ ਡਾਕਟਰ, ਦੇਖ ਤੂੰ।
ਝੋਲੀ ਦੀ ਇੱਕ ਨੰਬਰ ਆ।
ਹਾਂ, ਇੱਕ ਨੰਬਰ ਆ।
ਚਾਰ ਥਣ।
ਉੱਥੇ ਹੀ ਬੰਨ੍ਹ ਦੇ।
ਤੇ ਆਹ ਬੱਚਾ ਬਾਈ, ਇਹਦੀ ਕਿੰਨੀ ਉਮਰ ਆ?
ਇਹਦੀ ਵੀ ਡਾਕਟਰ ਉਮਰ ਤਾਂ 7 ਕੁ ਮਹੀਨਿਆਂ ਦੀ ਕੋਈ ਹੈ।
ਠੀਕ ਆ।
ਹਾਂ, ਬੱਚਾ ਮੂਹਰ ਦੇ ਹੋ ਕੇ ਦਿਖਾਈ ਮਾੜਾ ਜਿਹਾ।
ਫੇਸ ਬੜਾ ਪਿਆਰਾ।
ਇਹੋ ਜਿਹੇ ਬੱਚੇ ਨਾ ਐ ਵੀ ਹਰ ਕਿਆਰੀ ਮਿਲ ਜਾਂਦੇ, ਬਹੁਤ ਇਹ ਅਣਕੇ ਨਹੀਂ ਆਉਂਦੇ ਬੱਚੇ।
ਟੋਆ ਦੇਖੀ ਬਾਈ ਕਿੰਨਾ ਚੰਗਾ।
ਬਾਕੀ ਯਾਰ ਦੇਖ, ਕੰਨ ਦਿਖਾ।
ਕੰਨ ਦੇਖ ਲੈ।
ਬਾਕੀ ਨਾ ਨਾੜਾਂ ਨੂੜਾਂ ਦੇ ਵਿੱਚ ਕੰਨਾਂ ਦੇ ਯਾਰ ਲੈ। ਦੇਖੀ।
ਸਹੀ ਗੱਲ ਆ।
ਨੇੜੇ ਕਰਕੇ ਕੈਮਰਾ ਦਿਖਾ ਲੈ ਯਾਰ।
ਲੈ ਬਾਈ।
ਲੈ।
ਕਿਆ ਬਾਤ ਆ।
ਕੀ ਚੀਜ਼ ਹੈ ਬੱਚਾ।
ਚੈੱਕ ਕਰੋ।
ਬਾਹਲਾ ਚੰਗਾ ਬੱਚਾ ਡਾਕਟਰ, ਦੇਖ ਤੂੰ।
ਬਰੀਕੀ ਚ ਫੁੱਲ ਆ।
ਮੈਂ ਬਰੀਕੀ ਕੰਨ ਦੇ ਸਹੇ ਵਰਗੇ ਆ।
ਸਹੀ ਗੱਲ ਆ।
ਹਨਾ?
ਬਰੀਡ ਬਹੁਤ ਆ।
ਹਾਂ, ਬਾਕੀ ਸੀਲ ਠੰਡਾ ਇੰਨਾ ਕਿੰਨਾ ਵੀ ਆਪਾਂ ਕਹਿ ਦਈਏ।
ਠੀਕ ਆ।
ਹਾਂ, ਝੋਲੀ ਬਾਹਲੀ ਚੰਗੀ, ਝੋਲੀ ਦਿਖਾ ਦੇ।
ਝੋਲੀ ਦਿਖਾ ਦੇ।
ਹਾਂ।
ਕਲਰ ਬਹੁਤ ਚੰਗਾ ਕਰਮ।
ਹਾਂ, ਬਾਹਲਾ ਵਧੀਆ ਕਲਰ ਹੈ ਡਾਕਟਰ।
ਕਲਰ ਬਹੁਤ ਚੰਗਾ।
ਇੰਨਾ ਠੰਡਾ ਬੱਚਾ ਹੈ, ਤੂੰ ਮੰਨ ਜਾਏਗਾ ਆਪ ਹੀ।
ਚਾਰ ਥਣ ਬਾਈ।
ਚਾਰ ਥਣ ਆ ਡਾਕਟਰ ਲੈ।
ਪੂਰੀ ਵਿੱਥੀ ਦੇ ਥਣ।
ਕੋਈ ਮੌਕਾ ਨਹੀਂ ਯਾਰ ਬੱਚਿਆਂ ਦੇ ਪੂਰਾ।
ਸਹੀ ਗੱਲ।
ਹਾਂ।
ਪੂਰਾ ਇੱਕ ਨੰਬਰ ਬੱਚਾ।
ਬਾਕੀ ਯਾਰ ਦਿਖਾ ਦੇ ਤੂੰ, ਠੰਡਾ ਇਹਨਾਂ ਦੇ ਗਾਲਾਂ ਕਰਦਾ ਫਿਰਦਾ ਮੌਜ ਨਾਲ। ਇਹ ਵੀ ਦੇ ਤੋੜ ਜਿਗਰੀ ਜਾਂਦਾ ਲੈ।
ਸਹੀ ਗੱਲ ਆ।
ਦੇਖ।
ਤੁਰਿਆ ਜਾਂਦਾ ਵੀ ਗਾਲਾਂ ਕਰੀ ਜਾਂਦਾ।
ਜਮਾਂ ਯਾਰ ਵਾਹ, ਬੱਚਾ ਚੰਗਾ ਡਾਕਟਰ।
ਕਿਆ ਬਾਤ ਆ।
ਬਾਕੀ ਚਮਕ ਦਿਖਾ ਡਾਕਟਰ ਕਿੰਨੀ ਯਾਰ ਬੱਚੇ ਦੀ।
ਹਾਂ, ਪਲਿਆ ਵਾ ਬਹੁਤ ਆ, ਸਹੀ ਗੱਲ ਆ ਬੱਚਾ।
ਬਾਕੀ ਖੜਨੀ ਖੁੜਨੀ ਯਾਰ।
ਮੁੱਲ ਵੀ ਜਾਇਜ਼ ਆ ਬਾਈ, ਤਿੰਨਾਂ ਦਾ ਹੀ ਬਾਈ ਨੇ 75,000 ਮੁੱਲ।
ਬਸ ਜਾਇਜ਼ ਹੀ ਕਰਾਂ ਡਾਕਟਰ, ਅੱਗੇ ਵੀ ਆਪਣੇ ਜਾਇਜ਼ ਹੁੰਦੇ ਆ।
ਮੁੱਲ ਪਹਿਲਾਂ ਵੀ ਜਾਇਜ਼।
ਹਾਂ।
ਬਰੀਡ ਬਹੁਤ ਚੰਗੀ ਆ।
ਬਾਹਲੀ ਚੰਗੀ ਬਰੀਡ, ਬਾਕੀ ਲੰਮਾਈ ਦੇਖ ਕਿੰਨੀ ਆ ਬੱਚੇ 'ਚ।
ਲੰਬਾਈ ਲੰਬੀ, ਟੋਆ ਟੂਆ, ਬੋਦੀ ਬਾਦੀ ਪੂਰੀ ਸਹੀ ਗੱਲ।
ਇੱਕ ਨੰਬਰ। ਬਾਕੀ ਠੰਡਾ ਬਾਹਲਾ ਬੱਚਾ ਯਾਰ।
ਠੰਡਾ ਬਹੁਤ ਆ ਬੱਚਾ।
ਇਹ ਆ ਬੱਚਾ।
ਸਹੀ।
ਬਾਹਲੀ ਜ਼ਿਆਦਾ ਗਰੋਥ ਕਰਦਾ।
ਬਾਕੀ ਚਮਕ ਵਾਲਾ ਹਨਾ।
ਚਮਕ ਵਾਲਾ ਡਾਕਟਰ। ਦੇ ਤੂੰ ਗਾਲਾਂ ਕਰਨੋਂ ਨਹੀਂ ਹਟਦਾ ਬੱਚਾ।
ਫੇਸ ਦੇਖ, ਟੋਆ ਟੂਆ, ਬੋਦੀ ਬਾਦੀ ਪੂਰੀ ਚੰਗੀ ਆ।
ਪੂਰਾ ਚੰਗਾ ਬੱਚਾ ਯਾਰ ਇਹ।
ਕਿਆ ਬਾਤ ਆ। ਲੈ ਚੱਲ।
ਨਜਾਇਜ਼ ਚੰਗੇ ਬੱਚੇ ਆ ਯਾਰ ਡਾਕਟਰ ਪੂਰੇ ਤਿੰਨੇ।
ਉੱਤੋਂ ਵੀ ਪੱਧਰ ਆ ਹਨਾ
ਜਮਾ। ਪੱਧਰ, ਐ ਨੀ ਵੀ ਹੋਰ ਹੀ ਡੱਡੂ ਜਿਹਾ ਹੋਊਗਾ।
ਹਾਂ, ਕੋਈ ਲਾਵਾਂ ਨਹੀਂ।
ਉਵੇਂ ਨਹੀਂ। ਨਾ ਦੇ ਢਿੱਡ ਆ ਵੱਡਾ ਕਿਸੇ ਦੇ। ਢਿੱਡ ਵੀ ਨਹੀਂ ਵੱਡਾ।
ਖੁਰਾਕ ਨਾਲ ਪਲੇ ਵੇ ਆ।
ਹਾਂ, ਖੁਰਾਕ ਨਾਲ ਪਲੇ ਵੇ ਯਾਰ ਬੱਚੇ।
ਖੁਰਾਕ ਨਾਲ ਪਲੇ ਵੇ ਆ, ਇਹ ਨਹੀਂ ਵੀ ਪੱਠਿਆਂ ਦੇ ਬੰਨੇ।
ਨਾ ਨਾ ਨਾ, ਦੇਖ ਤੂੰ।
ਫੀਡ ਫੂਡ ਖਾਧੀ ਵੀ ਆ, ਪਤਾ
ਜਮਾ ਫੀਡ ਖਾਧੀ ਵੀ ਆ। ਬਾਕੀ ਤੀਜੇ ਨੰਬਰ ਤੇ ਦਿਖਾ ਲੈ ਬੱਚਾ ਖੜਾ।
ਲੈ ਬਾਈ, ਕਿਆ ਬਾਤ।
ਦੇ ਮੂੰਹ ਮਾਂ ਦੇਖ ਬੱਚੇ ਦਾ ਉਹਦਾ ਕਿੰਨਾ ਚੰਗਾ।
ਕਿੰਨੀ ਉਮਰ ਹੈ ਇਹਦੀ?
ਇਹਦੀ ਵੀ ਡਾਕਟਰ 7 ਮਹੀਨਿਆਂ ਦੀ।
7 ਮਹੀਨੇ।
ਹਾਂ।
ਠੀਕ ਆ ਬਾਈ।
ਬਹੁਤ ਨਜਾਇਜ਼ ਚੰਗਾ ਬੱਚਾ।
ਪੂਰਾ ਪਲਿਆ ਵਾ, ਜਮਾ ਸਿੱਧਾ ਹੈਗਾ।
7 ਕੁ ਮਹੀਨਿਆਂ ਦੀ ਉਮਰ ਆ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਕੰਨ ਕੁੰਨ ਦੇਖ ਹਨਾ।
ਹਾਂ, ਬਹੁਤ ਚੰਗਾ।
ਚੈੱਕ ਕਰੋ ਬਾਈ, ਥਣ ਚਾਰ।
ਚਾਰ ਥਣ ਡਾਕਟਰ।
ਠੀਕ ਆ ਬਾਈ।
ਮਾੜਾ ਜਿਹਾ ਫੜੀ ਮੂਹਰੋਂ ਝੋਲੀ ਚੈੱਕ ਕਰਾ ਦੇ
ਬਾਈ, ਚਾਰ ਥਣ ਹੋਣਗੇ, ਠੀਕ ਆ ਕਿ ਨਹੀਂ? ਬਰੀਡ ਇੱਕ ਨੰਬਰ।
ਨਾ। ਹਾਂ ਹਾਂ, ਮੌਕੇ ਤੱਕ ਆਪਣੀ ਗਾਰੰਟੀ ਹੈ ਡਾਕਟਰ।
ਠੀਕ ਆ ਲੈ।
ਹਾਂ ਹਾਂ, ਜੇ ਮੌਕਾ ਵੀ ਹੋਵੇ ਨਾ, ਗਾਰੰਟੀ ਹੈ ਲੈ। ਚਾਰ ਹੀ ਹੈ ਨਾ?
ਕੱਲਾ ਕੱਲਾ ਥਣ।
ਕੱਲਾ ਕੱਲਾ ਥਣ ਆ ਯਾਰ।
ਬਰੀਡ ਇੱਕ ਨੰਬਰ ਆ।
ਇੱਕ ਨੰਬਰ ਡਾਕਟਰ। ਅੱਗੇ ਵੀ ਆਪਣੇ ਬੱਚੇ ਯਾਰ ਨਜਾਇਜ਼ ਚੰਗੇ ਹੁੰਦੇ ਆ।
ਸਹੀ ਗੱਲ ਆ।
ਬੰਦੇ ਹੁਣ ਵੀ ਮੰਗੀ ਜਾਂਦੇ ਆ। ਪਰ ਲਿਆ ਕੇ ਦੇਣੀਆਂ ਡੱਬੀਆਂ ਬੱਸੀਆਂ ਚੰਗਾਂ, ਕਹਿੰਦੇ ਫਾਰਮ ਵਾਲੀਆਂ, ਮੈਂ ਲਿਆ ਕੇ ਦੇਵਾਂ ਜ਼ਰੂਰ। ਆਪਣੇ ਗਾਹਕ ਤੈਨੂੰ ਪਤਾ ਹੀ ਆ ਫਿਰ, ਚੰਗੇ ਗਾਹਕ ਲੱਗੇ ਵੀ ਆਪਣੇ ਨਾਲ।
ਹਾਂ, ਪਰ ਮਾੜੀ ਚੀਜ਼ ਤਾਂ
ਮਾੜੀ ਆਪਾਂ ਵੇਚਦੇ ਹੀ ਨਹੀਂ। ਆਹ ਬੱਚੇ ਵੀ ਦੇਖ ਲੈ, ਹੁਣ ਦਿਖਾ ਦੇ ਲੈ ਸ਼ੌਂਕ ਨਾਲ।
ਸਹੀ ਗੱਲ।
ਭੋਰਾ ਵੀ ਕ੍ਰਾਸ ਪਾਨ ਨਹੀਂ।
ਸਹੀ ਗੱਲ ਆ।
ਇਹ ਬੱਚੇ ਕਿੰਨੇ ਚੰਗੇ ਆ।
ਬਿਊਟੀ ਦੇਖ ਬੱਚੇ ਦੀ।
ਹਾਂ, ਇੱਕ ਨੰਬਰ ਡਾਕਟਰ। ਦੇਖੋ ਢਿੱਡਲ ਨਹੀਂ। ਇੱਕ ਨੰਬਰ ਆ ਜਮਾ।
ਸਹੀ ਗੱਲ ਆ।
ਤੇ ਝੋਲੀਆਂ ਦਿਖਾਏ, ਏਡੀਆਂ ਏਡੀਆਂ ਝੋਲੀਆਂ ਥੱਲੇ।
ਮੁੱਲ ਵੀ ਬਾਈ ਤਿੰਨਾਂ ਦਾ ਜਾਇਜ਼ ਹੀ।
ਜਮਾ ਜਾਇਜ਼ ਆ ਡਾਕਟਰ, ਮਾਣ ਤਾਣ ਵੀ ਕਰ ਦਿਆਂਗੇ।
ਜ਼ਰੂਰ ਹੋ ਜੂ।
ਹਾਂ, ਮਾਣ ਤਾਣ ਵੀ ਕਰ ਦਿਆਂਗੇ।
ਬਹੁਤ ਆ, ਬੋਦੀ ਬਾਦੀ ਚੰਗੀ ਆ, ਫੇਸ ਇੱਕ ਨੰਬਰ ਆ, ਚਾਰ ਥਣ ਆ, ਦੰਦੋਂ ਖੀਰੀ।
ਹਾਂ, ਦੰਦੋਂ ਖੀਰੀਆਂ ਬੱਚੇ ਆ। 7-7 ਮਹੀਨੇ ਦੇ ਬੱਚੇ ਆ।
ਛੋਟੀ ਹੋਈ ਆ।
ਆਹ 9 ਮਹੀਨੇ ਆਪਾਂ ਇਹਦੇ ਦੰਦ ਵੀ ਚੈੱਕ ਕਰਾਤੇ। ਨਜਾਇਜ਼ ਚੰਗੇ ਬੱਚੇ ਡਾਕਟਰ।
ਸਹੀ ਗੱਲ।
ਹਾਂ, ਕੋਈ ਨਹੀਂ, ਆਪਾਂ ਮਾਣ ਤਾਣ ਕਰ ਦਿਆਂਗੇ।
ਠੀਕ ਆ।
ਹਾਂ, ਜਾਇਜ਼ ਰੇਟ ਰੱਖਿਆ ਆਪਾਂ, ਕੋਈ ਐਵੇਂ ਨਹੀਂ ਬਾਹਲੇ ਵੱਡੇ ਵੱਡੇ ਰੇਟ।
ਸਹੀ ਗੱਲ ਆ।
ਬਰੀਡ ਦੇ ਹਿਸਾਬ ਨਾਲ ਡਾਕਟਰ ਤੂੰ ਆ ਮੰਨ ਵੀ ਜਮਾ ਜਾਇਜ਼ ਆ।
ਬਰੀਡ ਤਾਂ ਦੇਖੀ, ਚੈੱਕ ਤਾਂ ਕਰ ਬਈ ਹਨਾ, ਫੇਸ ਫੂਸ।
ਆ ਬੱਚਾ ਲੈ ਦਿਖਾ ਦੁਬਾਰੇ ਲੈ।
ਸਹੀ ਗੱਲ।
ਇੱਕ ਨੰਬਰ ਬੱਚਾ ਯਾਰ, ਇੱਕ ਤਾਂ ਗੱਲ ਕਹਿਣੀ ਹੁੰਦੀ ਆ, ਇੱਕ ਦਿਖਾਉਣੀ ਹੁੰਦੀ ਆ।
ਸਹੀ ਗੱਲ ਆ।
ਉਹ ਚੀਜ਼ ਦਾ ਫਰਕ ਆ।
ਫਰਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।